ਗੁਰੂ ਨਗਰੀ ਵਿਖੇ ਆਰਟ ਗੈਲਰੀ ਦਾ ਸਭ ਤੋਂ ਮਸ਼ਹੂਰ ਕੈਲੰਡਰ ਪ੍ਰੋਗਰਾਮ 12ਵਾਂ ਸਮਰ ਆਰਟ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਅਤੇ ਇਸ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਦੀ ਮੌਜੂਦਗੀ, ਇਸ ਵਿੱਚ ਇਹਨਾਂ ਨੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ। ਮਾਣਯੋਗ ਜਨਰਲ ਸਕੱਤਰ ਡਾਕਟਰ ਪੀਐਸ ਗਰੋਵਰ ਨੇ ਦਰਸ਼ਕਾਂ ਦਾ ਸਵਾਗਤ ਕੀਤਾ ਅਤੇ ਦੱਸਿਆ ਕਿ ਕੈਂਪ ਵਿੱਚ 125 ਵਿਦਿਆਰਥੀਆਂ ਨੇ ਸ਼ਿਰਕਤ ਕੀਤੀ, ਜਿਸ ਵਿੱਚ ਪੇਂਟਿੰਗ, ਡਾਂਸ, ਮੂਰਤੀਕਾਰ, ਕੈਲੀਗ੍ਰਾਫੀ, ਸ਼ਿਲਪਕਾਰੀ, ਸੰਗੀਤ, ਥੀਏਟਰ ਵਰਗੇ ਜ਼ਿਆਦਾਤਰ ਕਲਾ ਸਥਾਨ ਸ਼ਾਮਲ ਸਨ। ਪ੍ਰਧਾਨ ਐਸ ਰਾਜਿੰਦਰ ਮੋਹਨ ਛੀਨਾ ਨੇ ਭਾਰਤ ਦੇ ਉੱਤਰੀ ਖੇਤਰ ਵਿੱਚ ਕਲਾ ਅਤੇ ਸੱਭਿਆਚਾਰ ਨੂੰ ਉਤਸ਼ਾਹਤ ਕਰਨ ਦਾ ਭਰੋਸਾ ਦਿੱਤਾ। ਮੁੱਖ ਮਹਿਮਾਨ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਆਈਫਾ ਦੁਆਰਾ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਕੀਤੀ। ਉਹਨਾਂ ਬੱਚਿਆਂ ਨੂੰ ਇਨਾਮ ਵੰਡੇ ਅਤੇ ਇਸ ਕਲਾ ਨੂੰ ਜਾਰੀ ਰੱਖਣ ਲਈ ਉਤਸ਼ਾਹਤ ਕੀਤਾ। ਟਿਊਟਰ ਲਤਿਕਾ ਅਰੋੜਾ, ਮੁਕੁਲ, ਹਰਿੰਦਰ ਸੋਹਲ ਅਤੇ ਵਿਸ਼ਾਲ ਦੀ ਅਗਵਾਈ ਦੇ ਵਿੱਚ ਸਮਰ ਆਰਟ ਕੈਂਪ ਦੇ ਵਿਦਿਆਰਥੀਆਂ ਦੁਆਰਾ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਟਿਊਟਰ ਕਰਮਜੀਤ, ਰਾਹੁਲ ਅਤੇ ਉਹਨਾਂ ਦੇ ਮਾਰਗਦਰਸ਼ਨ ਹੇਠ ਵਿਦਿਆਰਥੀਆਂ ਦੁਆਰਾ ਬਣਾਏ ਗਏ ਪੇਂਟਿੰਗਾਂ ਨੂੰ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ।
ਹਾਂਜੀ, ਹਾਂਜੀ। ਆਓ ਜੀ।
ਸਤਿ ਸ੍ਰੀ ਅਕਾਲ ਭਾਜੀ।
ਥੱਲੇ ਸਤਿ ਸ਼੍ਰੀ
ਸਰ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਗਿਆ ਹੈ, ਕੀ ਕਾਰਨ ਰਿਹਾ ਕਿ ਉਹ ਤੁਸੀਂ ਤੇ ਤੁਹਾਡੇ ਹੁਕਮ ਦੇ
ਯਾਰ, ਮੇਰੀ ਗੱਲ ਸੁਣੋ, ਮੈਂ ਆਇਆ ਤੇ ਆਰਟ ਗੈਲਰੀ 'ਚ ਆ ਤੇ ਆਰਟ ਗੈਲਰੀ ਦੇ ਵਿੱਚ ਮੈਂ ਜਿਹੜੇ ਬੱਚੇ ਅੱਜ ਉਹਨਾਂ ਦਾ ਕੰਪੀਟੀਸ਼ਨ ਫਾਈਨਲ ਡੇ ਸੀਗਾ, ਬੱਚਿਆਂ ਨੂੰ ਅਵਾਰਡ ਦੇ ਕੇ ਆਏ ਆ, ਉਹਨਾਂ ਦਾ ਸਨਮਾਨ ਕਰਕੇ ਆਏ ਆ। ਤੇ ਸਾਡਾ ਅੰਮ੍ਰਿਤਸਰੀਆਂ ਦਾ ਹੈਰੀਟੇਜ ਹੈ ਆਰਟ ਗੈਲਰੀ ਜਿਹੜੀ ਹੈ। ਇਸ ਕਰਕੇ ਮਤਲਬ ਜਿਹੜਾ ਇੱਥੇ ਅੱਜ ਹਾਜ਼ਰੀ ਲਾਈ ਸੀ, ਤੁਸੀਂ ਪੋਲੀਟੀਕਲ ਚੀਜ਼ਾਂ ਜਿਹੜੀਆਂ ਉਹ ਸ਼ੁਰੂ ਕਰ ਲਈਆਂ ਹੁੰਦੇ। ਅੱਜ ਪੋਲੀਟੀਕਲ ਮੂਡ ਨਹੀਂ ਗਾ।
ਚਲੋ, ਉਹ ਗੱਲ ਹੋ ਗਈ, ਉਹਦੇ 'ਚ ਅਸੀਂ ਲਗਾ ਲੈਂਦੇ ਬਿਲਡਿੰਗ।
ਅੱਜ ਜਿਹੜਾ ਆਰਟ ਗੈਲਰੀ ਪ੍ਰੋਗਰਾਮ ਚੱਲ ਰਿਹਾ, ਸਮਾਗਮ ਕੀਤਾ ਗਿਆ, ਕੀ ਕਹਿਣਾ?
ਅਸੀਂ ਪਿਛਲੇ 12-13 ਸਾਲ ਤੋਂ ਸਮਰ ਆਰਟ ਕੈਂਪ ਲਗਾ ਰਹੇ ਹਾਂ। ਲੋਕਾਂ ਦੀ ਬਹੁਤ ਡਿਮਾਂਡ ਸੀ ਕਿ ਜੂਨ ਦੇ ਮਹੀਨੇ ਵਿੱਚ ਬੱਚਿਆਂ ਨੂੰ ਸਕੂਲਾਂ ਔਰ ਕਾਲਜਸ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ। ਵੈਸੇ ਅਸੀਂ ਇਹਦੇ 'ਚ ਕੋਈ ਰਿਟਾਇਰ ਬੰਦੇ ਵੀ ਇਸ ਸਮਰ ਕੈਂਪ ਦੇ ਵਿੱਚ ਇਹਨਾਂ ਨੇ ਸ਼ਿਰਕਤ ਕੀਤੀ ਹੈ। ਅਸੀਂ ਪੂਰਾ ਮਹੀਨਾ ਹਰ ਆਰਟ ਦੇ ਫੀਲਡ ਦੇ ਵਿੱਚ ਇੱਥੇ ਸਮਰ ਕੈਂਪ ਲਗਾਉਂਦੇ ਹਾਂ ਔਰ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ। ਉਹਦਾ ਅੱਜ ਲਾਸਟ ਦਿਨ ਸੀ ਔਰ ਅੱਜ ਸਰਟੀਫਿਕੇਟ ਇਸ਼ੂ ਕੀਤੇ ਆ ਔਰ ਜਿਹੜੇ ਫਾਈਨਲ ਪ੍ਰੋਗਰਾਮ ਨੇ ਉਹ ਕੰਕਲੂਡਿੰਗ ਡੇ ਸੀ ਅੱਜ।
ਛੀਨਾ ਸਾਹਿਬ, ਕਿੰਨੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ?
ਇਹ 'ਚ ਕਰੀਬ 150 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ ਔਰ ਵੱਖ-ਵੱਖ ਆਰਟ ਦੇ ਖੇਤਰ ਦੇ ਵਿੱਚ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ।
ਕਿਹੜੇ ਕਿਹੜੇ ਖਾਸ ਰੱਖੇ ਗਏ ਜੀ, ਜੇ ਖੇਤਰ ਰੱਖੇ ਗਏ ਸਨ?
ਅਸੀਂ ਸਾਹਮਣੇ ਪੇਂਟਿੰਗ ਵੀ ਲਗਾਈ, ਸਾਹਮਣੇ ਦੋ ਹਾਲ ਦੇ ਵਿੱਚ ਸਾਡੀ ਪੇਂਟਿੰਗ ਦੀ ਨੁਮਾਇਸ਼ ਲੱਗੀ, ਬੱਚਿਆਂ ਦੀ ਕਾਰਗੁਜ਼ਾਰੀ, ਬੱਚਿਆਂ ਨੂੰ ਮਿਊਜ਼ਿਕ ਦੇ ਵਿੱਚ ਔਰ ਕੈਲੀਗ੍ਰਾਫੀ ਜਿਹੜੀ ਹੱਥ ਲਿਖਤ ਹੈ, ਬੱਚਿਆਂ ਦੀ ਲਿਖਾਈ ਅੱਜ ਕੱਲ੍ਹ ਬੜੀ ਖਰਾਬ ਹੈ, ਉਹਦੇ ਉੱਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਕੀਤੀ ਹੈ। ਪੇਂਟਿੰਗ ਦਾ ਕਰਾਇਆ, ਸਕਲਪਚਰ ਦਾ ਕਰਾਇਆ, ਮਿਊਜ਼ਿਕ ਦਾ, ਡਾਂਸ ਦਾ। ਡਾਂਸ ਦੇ ਵਿੱਚ ਬੱਚਿਆਂ ਦਾ ਬਹੁਤ ਇੰਟਰਸਟ ਹੈ, ਡਾਂਸ ਦੀ ਕਲਾਸਾਂ ਵੀ ਲੱਗੀਆਂ ਸੀ, ਥੀਏਟਰ ਦੀ ਕਲਾਸਾਂ ਲੱਗੀਆਂ।
ਛੀਨਾ ਸਾਹਿਬ, ਇਹ ਜਿਹੜੀ ਛੁੱਟੀਆਂ ਹੁੰਦੀਆਂ, ਇਹਦੇ ਵਿੱਚ ਬਹੁਤ ਸਾਰੇ ਬੱਚੇ ਭਟਕ ਜਾਂਦੇ ਨੇ ਕਈ। ਕੀ ਲੱਗਦਾ ਕਿ ਇਸ ਤਰ੍ਹਾਂ ਦੇ ਸਮਰ ਕੈਂਪਸ ਵਗੈਰਾ ਲੱਗਣੇ ਚਾਹੀਦੇ ਤਾਂ ਜੋ ਕਿ ਫਾਇਦਾ ਮਿਲ ਸਕੇ ਬੱਚਿਆਂ ਨੂੰ?
ਅਸੀਂ ਇਸੇ ਵਾਸਤੇ ਸਮਰ ਕੈਂਪ ਲਗਾਉਂਦੇ ਹਾਂ।
ਔਰ ਪੇਰੈਂਟਸ ਜਿਨ੍ਹਾਂ ਨੇ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਹੈ, ਉਹ ਜ਼ਰੂਰ ਸੋਚਦੇ ਕਿ ਛੁੱਟੀਆਂ ਦੇ ਵਿੱਚ ਅਸੀਂ ਕਿਸੇ ਨਾ ਕਿਸੇ ਆਰਟ ਦੀ ਫੀਲਡ ਵਿੱਚ ਬੱਚਿਆਂ ਦਾ ਇੰਟਰਸਟ ਦੇਖ ਕੇ ਉਹਨੂੰ ਕਲਾਸਾਂ ਲਗਾਈਏ।
ਇਨ ਫਿਊਚਰ ਹੈ ਜੀ ਪਲਾਨ ਹੋਰ?
ਹਰ ਸਾਲ ਅਸੀਂ ਕਰਦੇ ਹਾਂ ਜੀ, ਹਰ ਸਾਲ ਕਰਦੇ ਹਾਂ। ਅਦਰਵਾਈਜ਼ 12 ਮਹੀਨੇ ਸਾਡੀ ਰੋਜ਼ਾਨਾ ਸ਼ਾਮ ਨੂੰ 2 ਘੰਟੇ ਹੌਬੀ ਕਲਾਸ ਲੱਗਦੀ ਹੈ ਹਰ ਆਰਟ ਦੇ ਫੀਲਡ ਦੇ ਉੱਤੇ। ਬੱਚੇ ਵੀ ਇੱਥੇ ਆਉਂਦੇ ਜਾਂ ਕੋਈ ਵੀ ਏਜ ਗਰੁੱਪ ਦਾ ਬੰਦਾ, ਦੋ ਡਾਕਟਰ ਮੀਆਂ ਬੀਬੀ ਇੱਥੇ ਆ ਰਹੇ ਰਿਟਾਇਰ, ਉਹ ਵੀ ਇੱਥੇ ਆਉਂਦੇ।
ਜਦੋਂ ਜੀ ਛੀਨਾ ਸਾਹਿਬ ਬੱਚੇ ਨਿਕਲਦੇ ਨੇ, ਕਿੱਦਾਂ ਦਾ ਐਕਸਪੀਰੀਅੰਸ ਸ਼ੇਅਰ ਕਰਦੇ ਨੇ ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹੋਣਗੇ ਜੀ?
ਬਹੁਤ ਬਹੁਤ ਅੱਛਾ ਲੱਗਦਾ। ਨੰਨੇ ਮੁੰਨੇ ਬੱਚੇ, ਕਲੀਨ ਸਲੇਟ ਹੁੰਦੀ ਹੈ, ਦਿਲ ਦੇ ਬੜੇ ਸਾਫ਼ ਹੁੰਦੇ ਆ ਔਰ ਬੜਾ ਸੱਚੇ ਸੁੱਚੇ ਬੱਚੇ ਹੁੰਦੇ ਆ। ਬੜਾ ਅੱਛਾ ਲੱਗਦਾ ਉਹਨਾਂ ਨੂੰ ਕੰਮ ਕਰਦੇ ਦੇਖ ਕੇ।
ਤੁਹਾਡੇ ਆ ਬੱਚੇ।
ਇੱਕ ਮਿੰਟ ਸਰ।